ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਚੂਰੀ। ਅੰਤਰ ਰਾਮ ਰਾਏ ਪ੍ਰਗਟਿ ਆਏ, ਗੁਰ ਪੂਰੇ ਦੀਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਚੂਰੀ। ਅੰਤਰ ਰਾਮ ਰਾਏ ਪ੍ਰਗਟ ਆਏ, ਗੁਰ ਪੂਰੇ ਦੀਓ ਰੰਗ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਚੂਰੀ। ਅੰਤਰ ਰਾਮ ਰਾਏ ਪ੍ਰਗਟ ਆਏ, ਗੁਰ ਪੂਰੇ ਦੀਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਚੂਰੀ। ਅੰਤਰ ਰਾਮ ਰਾਏ ਪ੍ਰਗਟ ਆਏ, ਗੁਰ ਪੂਰੇ ਦੀਓ ਰੰਗ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਚੂਰੀ। ਅੰਤਰ ਰਾਮ ਰਾਏ ਪ੍ਰਗਟ ਆਏ, ਗੁਰ ਪੂਰੇ ਦੀਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਚੂਰੀ। ਅੰਤਰ ਰਾਮ ਰਾਏ ਪ੍ਰਗਟ ਆਏ, ਗੁਰ ਪੂਰੇ ਦੀਓ ਰੰਗ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਚੂਰੀ। ਅੰਤਰ ਰਾਮ ਰਾਏ ਪ੍ਰਗਟ ਆਏ, ਗੁਰ ਪੂਰੇ ਦੀਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਚੂਰੀ। ਅੰਤਰ ਰਾਮ ਰਾਏ ਪ੍ਰਗਟ ਆਏ, ਗੁਰ ਪੂਰੇ ਦੀਓ ਰੰਗ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਚੂਰੀ। ਅੰਤਰ ਰਾਮ ਰਾਏ ਪ੍ਰਗਟ ਆਏ, ਗੁਰ ਪੂਰੇ ਦੀਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ।
ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ।
ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ।
ਚਿਤ ਆਵੇ ਤਾਂ ਸਰਧਾ ਪੂਰੀ, ਚਿਤ ਆਵੇ ਤਾਂ ਕਬਹਿ ਚੂਰੀ। ਅੰਤਰ RAM ਰਾਇ ਪ੍ਰਗਟਿ ਆਏ, ਗੁਰ ਪੂਰੇ ਦੀਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੇ ਤਾਂ ਸਭ ਦੁਖ ਭੰਜ। ਚਿਤ ਆਵੇ ਤਾਂ ਸਰਧਾ ਪੂਰੀ, ਚਿਤ ਆਵੇ ਤਾਂ ਕਬਹਿ ਨ ਚੂਰੀ। ਅੰਤਰ RAM ਰਾਏ ਪ੍ਰਗਟਿ ਆਏ, ਗੁਰ ਪੂਰੇ ਦੀਓ ਰੰਗ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੇ ਤਾਂ ਮਹਾ ਆਨੰਦ, ਚਿਤ ਆਵੇ ਤਾਂ ਸਭ ਦੁਖ ਭੰਜ। ਚਿਤ ਆਵੇ ਤਾਂ ਸਰਧਾ ਪੂਰੀ, ਚਿਤ ਆਵੇ ਤਾਂ ਕਬਹਿ ਚੂਰੀ। ਅੰਤਰ RAM ਰਾਏ ਪ੍ਰਗਟਿ ਆਏ, ਗੁਰ ਪੂਰੇ ਦੀਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੇ ਤਾਂ ਮਹਾ ਆਨੰਦ, ਚਿਤ ਆਵੇ ਤਾਂ ਸਭ ਦੁਖ ਭੰਜ। ਚਿਤ ਆਵੇ ਤਾਂ ਸਰਧਾ ਪੂਰੀ, ਚਿਤ ਆਵੇ ਤਾਂ ਕਬਹਿ ਨ ਚੂਰੀ। ਅੰਤਰ RAM ਰਾਏ ਪ੍ਰਗਟਿ ਆਏ, ਗੁਰ ਪੂਰੇ ਦੀਓ ਰੰਗ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੇ ਤਾਂ ਮਹਾ ਆਨੰਦ, ਚਿਤ ਆਵੇ ਤਾਂ ਸਭ ਦੁਖ ਭੰਜ। ਚਿਤ ਆਵੇ ਤਾਂ ਸਰਧਾ ਪੂਰੀ, ਚਿਤ ਆਵੇ ਤਾਂ ਕਬਹਿ ਚੂਰੀ। ਅੰਤਰ RAM ਰਾਏ ਪ੍ਰਗਟਿ ਆਏ, ਗੁਰ ਪੂਰੇ ਦੀਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੇ ਤਾਂ ਮਹਾ ਆਨੰਦ, ਚਿਤ ਆਵੇ ਤਾਂ ਸਭ ਦੁਖ ਭੰਜ। ਚਿਤ ਆਵੇ ਤਾਂ ਸਰਧਾ ਪੂਰੀ, ਚਿਤ ਆਵੇ ਤਾਂ ਕਬਹਿ ਨ ਚੂਰੀ। ਅੰਤਰ RAM ਰਾਏ ਪ੍ਰਗਟਿ ਆਏ, ਗੁਰ ਪੂਰੇ ਦੀਓ ਰੰਗ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੇ ਤਾਂ ਮਹਾ ਆਨੰਦ, ਚਿਤ ਆਵੇ ਤਾਂ ਸਭ ਦੁਖ ਭੰਜ। ਚਿਤ ਆਵੇ ਤਾਂ ਸਰਧਾ ਪੂਰੀ, ਚਿਤ ਆਵੇ ਤਾਂ ਕਬਹਿ ਚੂਰੀ। ਅੰਤਰ RAM ਰਾਏ ਪ੍ਰਗਟਿ ਆਏ, ਗੁਰ ਪੂਰੇ ਦੀਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੇ ਤਾਂ ਮਹਾ ਆਨੰਦ, ਚਿਤ ਆਵੇ ਤਾਂ ਸਭ ਦੁਖ ਭੰਜ। ਚਿਤ ਆਵੇ ਤਾਂ ਸਰਧਾ ਪੂਰੀ, ਚਿਤ ਆਵੇ ਤਾਂ ਕਬਹਿ ਨ ਚੂਰੀ। ਅੰਤਰ RAM ਰਾਏ ਪ੍ਰਗਟਿ ਆਏ, ਗੁਰ ਪੂਰੇ ਦੀਓ ਰੰਗ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੇ ਤਾਂ ਮਹਾ ਆਨੰਦ, ਚਿਤ ਆਵੇ ਤਾਂ ਸਭ ਦੁਖ ਭੰਜ। ਚਿਤ ਆਵੇ ਤਾਂ ਸਰਧਾ ਪੂਰੀ, ਚਿਤ ਆਵੇ ਤਾਂ ਕਬਹਿ ਚੂਰੀ। ਅੰਤਰ RAM ਰਾਏ ਪ੍ਰਗਟਿ ਆਏ, ਗੁਰ ਪੂਰੇ ਦੀਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ।
ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ।
ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਚੂਰੀ। ਅੰਤਰ RAM ਰਾਇ ਪ੍ਰਗਟਿ ਆਏ, ਗੁਰ ਪੂਰੇ ਦੀਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਚੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦੀਓ ਰੰਗ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਚੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦੀਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਚੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦੀਓ ਰੰਗ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਚੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦੀਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਚੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦੀਓ ਰੰਗ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਚੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦੀਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਚੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦੀਓ ਰੰਗ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਚੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦੀਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ।
ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ।
ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ। ਭੈਰੋ ਮਹੱਲਾ ਪੰਜਵਾਂ। ਚਿਤ ਆਵੈ ਤਾਂ ਮਹਾ ਆਨੰਦ, ਚਿਤ ਆਵੈ ਤਾਂ ਸਭ ਦੁਖ ਭੰਜ। ਚਿਤ ਆਵੈ ਤਾਂ ਸਰਧਾ ਪੂਰੀ, ਚਿਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਏ ਪ੍ਰਗਟ ਆਏ, ਗੁਰ ਪੂਰੇ ਦਿਓ ਰੰਗ ਲਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।